ਤਕਰੀਬਨ ਹਰ ਗੁਰਦੁਆਰਾ ਸਾਹਿਬ ਵਿਖੇ ਪ੍ਰਵੇਸ਼ ਕਰਦਿਆਂ ਸਾਹਮਣੇ ਸਾਨੂੰ ਉਹ ਸ਼ਬਦ ਲਿਖਿਆ ਮਿਲਦਾ ਹੈ ਜੋ ਅੰਮ੍ਰਿਤ ਵੇਲੇ ਉਸ ਅਸਥਾਨ ਤੇ ਪ੍ਰਕਾਸ਼ ਕਰਕੇ hukamnama ਆਇਆ ਹੁੰਦਾ ਹੈ। ਆਪ ਸਮੂਹ ਸੰਗਤ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦ ਇਹ ਕੇਵਲ ਲਫ਼ਜ਼ ਅੱਖਰਾਂ ਦਾ ਜੋੜ ਨਹੀਂ। ਜਦੋਂ ਸਤਿਗੁਰੂ ਸ਼ਬਦ ਦੀ ਗੱਲ ਕਰਦੇ ਨੇ ਤੇ ਉਸ ਵਿੱਚ ਸ਼ਬਦ ਨੂੰ ਸਰੋਤਾ ਵੀ ਕਹਿੰਦੇ ਨੇ ਤੇ ਸ਼ਬਦ ਨੂੰ ਵੇਖਣ ਵਾਲਾ ਦ੍ਰਿਸ਼ਟਾ ਵੀ ਕਹਿੰਦੇ ਨੇ। ਫਿਰ ਬੇਨਤੀ ਹੈ, ਗੁਰੂ ਸਾਹਿਬ ਜੀ ਦਾ ਇੱਕ ਬਚਨ ਹੈ, ਇਹ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਹਦੂਰ। ਇਹ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਹਦੂਰ, ਸਦ ਸੁਣਦਾ ਸਦ ਵੇਖਦਾ। ਫਿਰ ਬੇਨਤੀ, ਕੱਲੇ ਅਸੀਂ ਸਰੋਤੇ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਉਹ ਪਾਰ ਬ੍ਰਹਮ ਪਰਮੇਸ਼ਵਰ ਸਤਿਗੁਰੂ ਉਹ ਸੁਣਦਾ ਵੀ ਹੈ ਤੇ ਉਹ ਪੇਖਦਾ ਵੀ ਹੈ, ਉਹ ਸਰੋਤਾ ਵੀ ਹੈ ਤੇ ਉਹ ਦ੍ਰਿਸ਼ਟਾ ਵੀ ਹੈ। ਇਹ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਤੇ ਨਾਲ ਮਹਾਰਾਜ ਕਹਿੰਦੇ ਨੇ ਸ਼ਬਦ ਰਹਾ ਭਰਪੂਰ। ਜਿਹਦਾ ਸੁਣਦਾ ਵੀ ਹੈ ਤੇ ਪੇਖਦਾ ਵੀ ਹੈ। ਇਸ ਨੂੰ ਹੋਰ ਡੂੰਘਾਈ ਨਾਲ ਦੇਖੀਏ, ਸ਼ਬਦ ਨਿਰਜਿੰਦ ਲਫ਼ਜ਼ਾਂ ਦਾ, ਅੱਖਰਾਂ ਦਾ ਜੋੜ ਨਹੀਂ, ਸ਼ਬਦ ਆਪ ਬ੍ਰਹਮ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੈਂ ਇੱਕ ਵਾਰ ਅਰਜ਼ ਕੀਤੀ ਸੀ, ਜਿੱਥੇ ਅੱਖਰੀ ਸ਼ਬਦ ਦਾ ਜ਼ਿਕਰ ਕੀਤਾ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਨੇ ਉਸ ਸ਼ਬਦ ਦੇ ਵੱਲ ਵੀ ਹਵਾਲਾ ਕੀਤਾ ਇਸ ਅੱਖਰੀ ਸ਼ਬਦ ਨਾਲ ਕਿ ਜਿਸ ਸ਼ਬਦ ਨੂੰ ਅੱਖਰਾਂ ਨਾਲ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਉਂਝ ਬਾਣੀ ਅਨੁਸਾਰ ਸ਼ਬਦ ਹੀ ਉਤਪਤੀ ਕਰਦਾ ਹੈ, ਸ਼ਬਦ ਹੀ ਪੈਦਾ ਕੀਤੇ ਹੋਏ ਨੂੰ ਅਭੇਦ ਕਰ ਦਿੰਦਾ ਹੈ ਤੇ ਸ਼ਬਦ ਹੀ ਇਹਨੂੰ ਫਿਰ ਪੁਨਰ ਸੁਰਜੀਤ ਕਰ ਦਿੰਦਾ ਹੈ, ਪੁਨਰ ਸਿਰਜਣਾ ਕਰ ਦਿੰਦਾ ਹੈ। ਇਹਦੇ ਲਈ ਤਿੰਨ ਸ਼ਬਦ ਦਾਸ ਨੇ ਇੱਕ ਵਾਰ ਵਰਤੇ ਸਨ, ਸਿਰਜਣ, ਵਿਸਰਜਨ ਤੇ ਪੁਨਰ ਸਿਰਜਣ। ਸਿਰਜਦਾ ਹੈ, ਫਿਰ ਲੈ ਕਰ ਦਿੰਦਾ, ਫਿਰ ਪੁਨਰ ਸਿਰਜਣ ਕਰ ਦਿੰਦਾ। ਇਹਨੂੰ ਸਤਿਗੁਰੂ ਨੇ ਇੱਕ ਤੁਕ ਵਿੱਚ ਕਹਿ ਦਿੱਤਾ, ਉਤਪਤ ਪਰਲੋ ਸ਼ਬਦੇ ਹੋਵੈ, ਉਤਪਤੀ ਔਦ ਪਰਲੋ ਲੈ ਹੋਣਾ, ਸ਼ਬਦੇ ਹੀ ਫਿਰ ਓਪਤ ਹੋਵੈ। ਫਿਰ ਕਿਆ, ਪਹਿਲਾਂ ਉਤਪਤੀ ਕਿਹਾ, ਫਿਰ ਪਰਲੋ ਕਿਹਾ, ਫਿਰ ਸ਼ਬਦ ਵਰਤਿਆ। ਇਹਦਾ ਮਤਲਬ ਸ਼ਬਦ ਰਾਹੀਂ ਹੀ ਰਚਿਆ ਜਾਂਦਾ ਹੈ, ਸ਼ਬਦ ਰਾਹੀਂ ਲੈ ਹੁੰਦਾ ਹੈ ਤੇ ਸ਼ਬਦ ਹੀ ਦੁਬਾਰਾ ਫਿਰ ਰਚਨਾ ਕਰ ਦਿੰਦਾ ਹੈ।
ਤੇ ਗੁਰੂ ਸਾਹਿਬ ਜੀ ਨੇ ਇੱਕ ਬਖਸ਼ਿਸ਼ ਕੀਤੀ, ਉਸ ਅਗੰਮੀ ਗਿਆਨ ਨੂੰ ਜੋ ਭਗਤ ਸਾਹਿਬਾਨਾਂ ਦੇ, ਗੁਰੂ ਸਾਹਿਬਾਨਾਂ ਦੇ ਧੁਰ ਹਿਰਦੇ ਤੇ ਪ੍ਰਕਾਸ਼ਿਤ ਹੋਇਆ। ਮੇਰੀ ਫਿਰ ਬੇਨਤੀ ਸੁਣਿਓ, ਮੈਂ ਰੱਬੀ ਗਿਆਨ ਕਿਹਾ, ਧੁਰ ਗਿਆਨ ਕਿਹਾ, ਕਿਉਂਕਿ ਸ਼ਬਦਾਂ ਦੀ, ਅੱਖਰਾਂ ਦੀ ਰੀਸ ਕਰਕੇ ਲੋਕ ਕਵਿਤਾ ਰਚ ਸਕਦੇ ਆ, ਪਰ ਉਹ ਕਵਿਤਾ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਬਰਾਬਰੀ ਕਦੀ ਨਹੀਂ ਕਰ ਸਕੇਗੀ, ਕਿਉਂਕਿ ਰੀਸ ਨਾਲ ਸ਼ਬਦ ਮਿਹਰਬਾਨ ਦਾ ਸੁਖਮਨੀ ਸਾਹਿਬ ਕਦੀ ਦੇ, ਚਲੋ ਮੈਂ ਇਸ਼ਾਰਾ ਨਹੀਂ ਕਰਾਂ, ਠੀਕ ਕਰ ਆਵਾਜ਼ ਬਈ। ਮਿਹਰਬਾਨ ਦੀ ਰਚਨਾ ਪੜ੍ਹਦੇ ਆਮ ਤੌਰ, ਫਿਰ ਮੇਰੀ ਬੇਨਤੀ, ਮੈਂ ਇਸ ਕਰਕੇ ਨਹੀਂ ਵੀ ਕੱਚੀ ਬਾਣੀ ਪੜ੍ਹਨ ਦਾ ਜ਼ਿਕਰ ਕਰ ਰਿਹਾ, ਸਿਰਫ ਇਹ ਜੇ ਸਟੱਡੀ ਦੇ ਤੌਰ ਤੇ ਜਦੋਂ ਮੈਂ ਵੇਖਣਾ, ਕਈ ਵਾਰੀ ਜਿਸ ਬੰਦੇ ਨੇ ਬਾਣੀ ਨਹੀਂ ਪੜ੍ਹੀ ਉਹਨੂੰ ਭੁਲੇਖਾ ਪੈ ਜਾਂਦਾ, ਕਿਉਂਕਿ ਸ਼ਬਦਾਵਲੀ ਉਹ ਪਿੰਗਲ, ਉਹ ਛੰਦਾਬੰਦੀ ਉਹ, ਪਰ ਉਹਨੂੰ ਪੜ੍ਹ ਕੇ ਥੋੜੇ ਜਿਹੇ ਪੇਜ ਪੜ੍ਹਨ ਤੋਂ ਬਾਅਦ ਪਤਾ ਨਹੀਂ ਮਨ ਚ ਆਇਆ, ਮਨਾ ਜਦੋਂ ਗੁਰੂ ਨੇ ਕਹਿ ਦਿੱਤਾ ਕੱਚੀ ਬਾਣੀ ਤੂੰ ਫਿਰ ਪੜ੍ਹ ਕੇ ਲੈਣਾ ਕੀ, ਕਿਉਂਕਿ ਮਨ ਚਾਹੁੰਦਾ ਨਾ ਚਲੋ ਵੇਖ ਲਈਏ, ਕੋਈ ਗੱਲ ਕਰਨੀ ਪੈ ਜਾਂਦੀ। ਹੁਣ ਇਸ ਸ਼ਬਦ ਦਾ ਬਰਾਬਰੀ ਕੋਈ ਅੱਖਰਾਂ ਨਾਲ ਕਵਿਤਾ ਰਚ ਕੇ ਕਰੇ, ਤੇ ਇਸ ਪੰਜਾਬ ਦੀ ਧਰਤੀ ਵਿੱਚ ਕਈ ਐਸੇ ਲੋਕ ਉੱਠੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਰੱਬੀ ਗਿਆਨ ਦੇ ਤੁਲ ਆਪਣੀ ਝੂਠੀ ਰਚਨਾ ਨੂੰ ਬਰਾਬਰਤਾ ਦੇਣ ਦਾ ਯਤਨ ਕੀਤਾ, ਪਰ ਸਚਾਈ ਤਾਂ ਸਚਾਈ ਹੈ। ਜਿਹੜੀ ਸੁਗੰਧੀ ਅਸਲੀ ਫੁੱਲ ਵਿੱਚੋਂ ਆਉਣੀ ਹੈ, ਆ ਸੁਗੰਧੀ ਹੈ ਇਹਨਾਂ ਫੁੱਲਾਂ ਵਿੱਚ ਥੋੜਾ ਜਣੀ ਜਿਹੜੇ ਇੰਨੇ ਚਮਕਦੇ ਪਏ ਆ, ਹੈਨ ਤਾਂ ਫੁੱਲ ਹੀ ਨਾ, ਭੁਲੇਖਾ ਤਾਂ ਫੁੱਲਾਂ ਦਾ ਪਾਉਂਦੇ ਨੇ। ਇਹ ਸਾਡੀਆਂ ਅੱਖਾਂ ਨੂੰ ਪ੍ਰਭਾਵਿਤ ਕਰਨਗੇ, ਰੰਗ ਦੇਣਗੇ, ਪਰ ਸਾਨੂੰ ਫੀਲਿੰਗ ਨਹੀਂ ਦੇਣਗੇ। ਅੱਖਾਂ ਨੂੰ ਪ੍ਰਭਾਵਿਤ ਕਰਨਗੇ।